ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ ਵੱਲੋਂ ਸਤਿਕਾਰ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 26 ਜੂਨ 2025 ਦਾ ਦਿਨ ਹੈ ਤੇ ਕੱਲ 25 ਜੂਨ 2025 ਦਾ ਦਿਨ ਸੀ। ਕੱਲ ਦਾ ਦਿਨ ਬੜਾ ਇਤਿਹਾਸਕ ਦਿਨ ਸੀਗਾ। ਪਹਿਲੇ ਸਿੱਖ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ, ਪਹਿਲੇ ਲੋਕ ਰਾਜ ਦੇ ਸਥਾਪਤ, ਮੁਜ਼ਾਰਿਆਂ ਨੂੰ ਜ਼ਮੀਨਾਂ ਦੇ ਮਾਲਕ ਬਣਾਉਣ ਵਾਲੇ, ਸਰਹੰਦ ਫਤਿਹ ਕਰਕੇ ਵਜੀਦ ਖਾਂ ਸੂਬਾ ਸਰਹੰਦ ਨੂੰ ਸੋਧ ਕੇ ਸਿੱਖ ਰਾਜ ਦਾ ਝੰਡਾ ਝੁਲਾਉਣ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਹਾੜਾ ਸੰਸਾਰ ਪੱਧਰ ਤੇ ਮਨਾਇਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਜੋ ਪਹਿਲੇ ਸਿੱਖ ਬਾਦਸ਼ਾਹ ਹੋਏ ਆ, ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਸ਼ਹਾਦਤ ਨੂੰ ਨਤਮਸਤਕ ਆ। ਕੱਲ ਸਾਡਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲਾਨਾ ਬਜਟ ਇਜਲਾਸ ਵੀ ਸੀਗਾ। ਜਨਰਲ ਹਾਊਸ ਸਾਰਾ ਇਕੱਠਾ ਹੋਇਆ ਸੀ। ਤਕਰੀਬਨ 12-1 ਵਜੇ ਦਿਨ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਇਹ ਜਨਰਲ ਹਾਊਸ ਚੱਲਦਾ ਰਿਹਾ, ਜਿਸ ਕਰਕੇ ਦਿਨ ਦੀਆਂ ਘਟਨਾਵਾਂ ਨਾਲ ਬਹੁਤਾ ਤਾਲਮੇਲ ਨਹੀਂ ਰਿਹਾ ਤੇ ਸ਼ਾਮ ਨੂੰ ਬਹੁਤੀਆਂ ਘਟਨਾਵਾਂ ਦਾ ਪਤਾ ਲੱਗਾ। ਪਹਿਲਾਂ ਤਾਂ ਮੈਂ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਇੱਕ ਬੇਨਤੀ ਕਰਕੇ ਫਿਰ ਮੈਂ ਦੂਜੀਆਂ ਘਟਨਾਵਾਂ ਬਾਰੇ, ਇੱਕ ਦੋ ਘਟਨਾਵਾਂ ਬਾਰੇ ਜ਼ਿਕਰ ਕਰਨਾ ਹੈ ਜੋ ਕੱਲ ਵਰਤੀਆਂ। ਬਾਬਾ ਬੰਦਾ ਸਿੰਘ ਬਹਾਦਰ ਲਛਮਣ ਦਾਸ, ਲਛਮਣ ਦਾਸ ਤੋਂ ਮਾਧੋ ਦਾਸ ਬੈਰਾਗੀ ਬਣੇ ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਛੋਹ ਪ੍ਰਾਪਤ ਕਰਕੇ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਲੈ ਕੇ ਗੁਰਬਖਸ਼ ਸਿੰਘ ਬਣੇ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਨਾਲ ਸੰਸਾਰ ਪ੍ਰਸਿੱਧ ਹੋਏ। ਕੱਲ ਹਰਿਆਣਾ ਸਰਕਾਰ ਦੇ ਜਿਹੜੇ ਇਸ਼ਤਿਹਾਰ ਛਪੇ ਅਖਬਾਰਾਂ ਦੇ ਵਿੱਚ, ਜੋ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਨੂੰ ਸਮਰਪਿਤ ਸਨ, ਪਰ ਉਹਨਾਂ ਤੇ ਵੀਰ ਬੰਦਾ ਬੈਰਾਗੀ ਲਿਖਿਆ ਹੋਇਆ ਸੀ, ਜਿਹਦਾ ਸਾਨੂੰ ਸਖਤ ਇਤਰਾਜ਼ ਹੈ। ਤੇ ਕੱਲ ਜਨਰਲ ਹਾਊਸ ਦੇ ਵਿੱਚ ਮੈਂ ਮਤਾ ਜਿਹੜਾ ਸੀ ਇਹ ਪਾਸ ਕਰਵਾਇਆ ਸਰਬਸੰਮਤੀ ਦੇ ਨਾਲ। ਮੈਂ ਇਸ ਗੱਲ ਨੂੰ ਉਠਾਇਆ ਤੇ ਸਾਰੇ ਜਨਰਲ ਹਾਊਸ ਨੇ ਜੈਕਾਰਿਆਂ ਦੀ ਗੂੰਜ ਦੇ ਨਾਲ ਆਪਣੇ ਆਪ ਇਹਦਾ ਸਮਰਥਨ ਕੀਤਾ ਕਿ ਸਾਡਾ ਜਨਰਲ ਹਾਊਸ ਮਤਾ ਪਾਸ ਕਰਕੇ ਅਸੀਂ ਹਰਿਆਣਾ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹ ਮਾਧੋ ਦਾਸ ਬੈਰਾਗੀ ਨਹੀਂ, ਉਹ ਬਾਬਾ ਬੰਦਾ ਸਿੰਘ ਬਹਾਦਰ ਨੇ। ਜਦੋਂ ਮਾਧੋ ਦਾਸ ਬੈਰਾਗੀ ਸੀ ਤੇ ਆਪਾਂ ਨੂੰ ਪਤਾ ਹੀ ਆ ਕਿ ਨੰਦੇੜ ਵਿੱਚ ਜਿਹੜਾ ਉਹਨਾਂ ਦਾ ਆਸ਼ਰਮ ਸੀ, ਉੱਥੇ ਵਿਭੂਤੀ ਸਰੀਰ ਤੇ ਮਲਣੀ, ਜਟਾਂ ਵਧਾਈਆਂ, ਔਘੜਨਾਥ ਦੇ ਚੇਲੇ ਸੀ। ਆਪਣਾ ਇੱਕ ਪਲੰਘਾ ਡਾਹਿਆ ਸੀ, ਜੋ ਇਤਿਹਾਸ ਦਾ ਜ਼ਿਕਰ ਹੈ ਕਿ ਉਹਦੇ ਤੇ ਸਾਧੂਆਂ ਨੂੰ ਬਿਠਾਉਣਾ, ਰਿੱਧੀਆਂ ਸਿੱਧੀਆਂ ਨਾਲ ਉਹ ਪਲੰਘਾ ਹਵਾ 'ਚ ਉਠਾ ਦੇਣਾ, ਬਾਅਦ 'ਚ ਮੂਧਾ ਕਰ ਦੇਣਾ, ਸਾਧੂਆਂ ਨੇ ਡਿੱਗਣਾ ਤੇ ਉਹਨਾਂ ਖਿੜਖੜਾ ਕੇ ਹੱਸਣਾ, ਉਹਨਾਂ ਦਾ ਮਜ਼ਾਕ ਉਡਾਉਣਾ। ਜਦੋਂ ਮਾਧੋ ਦਾਸ ਬੈਰਾਗੀ ਸੀ, ਉਦੋਂ ਉਹਦੇ ਕਰਤੱਵ ਇਦਾਂ ਦੇ ਸੀ, ਪਰ ਜਦੋਂ ਗੁਰੂ ਸਾਹਿਬ ਦੀ ਛੋਹ ਪ੍ਰਾਪਤ ਹੋਈ, ਅੰਮ੍ਰਿਤ ਦੀ ਦਾਤ, ਉਸ ਤੋਂ ਬਾਅਦ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਨਾਲ ਪ੍ਰਸਿੱਧ ਹੋਏ, ਜੋ ਉਹਨਾਂ ਨੇ ਜ਼ਾਲਮਾਂ ਨੂੰ, ਦੋਖੀਆਂ ਨੂੰ, ਗੁਰੂ ਘਰਦਿਆਂ ਨੂੰ ਸੋਧਿਆ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਸ਼ਹੀਦ ਕਰਨ ਵਾਲੇ ਜਾਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਉਸ ਜ਼ਮਾਨੇ ਦੇ ਜਲਾਦਾਂ ਨੂੰ ਸੋਧਿਆ, ਸੰਢੌਰੇ ਦਿਆਂ ਨੂੰ ਸੋਧਿਆ, ਵਜੀਦ ਖਾਂ ਸੂਬਾ ਸਰਹੰਦ ਨੂੰ ਸੋਧਿਆ।
ਉਹ ਜਦੋਂ ਮਾਧੋ ਦਾਸ ਬੈਰਾਗੀ ਸੀ, ਉਸ ਵੇਲੇ ਉਹਨਾਂ ਦੇ ਕਰਤੱਵ ਕੀ ਸੀ? ਜਦੋਂ ਵੀਰ ਬੰਦਾ ਬੈਰਾਗੀ ਜਿੱਦਾਂ ਨਾਮ ਜਿਹੜਾ ਦਿੱਤਾ ਜਾਂਦਾ। ਅਸੀਂ ਕੱਲ ਮਤਾ ਪਾਸ ਕਰਕੇ ਹਰਿਆਣਾ ਸਰਕਾਰ ਨੂੰ ਭੇਜਿਆ ਕਿ ਅਗਾਂਹ ਤੋਂ ਜਿੰਨੀਆਂ ਵੀ ਐਡਾਂ ਜਾਂ ਇਸ਼ਤਿਹਾਰ ਜਾਂ ਉਹਨਾਂ ਦੇ ਸਬੰਧ ਵਿੱਚ ਸਮੱਗਰੀ ਛਾਪੀ ਜਾਵੇ, ਉਹਦੇ 'ਚ ਬਾਬਾ ਬੰਦਾ ਸਿੰਘ ਬਹਾਦਰ, ਉਹ ਸਾਡੇ ਪਹਿਲੇ ਸਿੱਖ ਬਾਦਸ਼ਾਹ ਨੇ। ਬਾਬਾ ਬੰਦਾ ਸਿੰਘ ਬਹਾਦਰ ਪਹਿਲੇ ਲੋਕ ਰਾਜ ਦੇ ਉਹ ਸੰਸਥਾਪਕ ਨੇ। ਸੋ ਇਹ ਕੱਲ ਮਤਾ ਜਿਹੜਾ ਉਹ ਪਾਸ ਕਰਕੇ ਭੇਜਿਆ ਗਿਆ ਕਿ ਇਹ ਸਾਨੂੰ ਇਸ ਗੱਲ ਦਾ ਸਖਤ ਇਤਰਾਜ਼ ਹੈ ਕਿ ਇੱਕ ਸਟੇਟ ਦੀ ਸਰਕਾਰ ਦੇ ਵੱਲੋਂ ਉਹਨਾਂ ਦੇ ਨਾਮ ਨੂੰ ਜਿਹੜਾ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾਵੇ। ਦੂਸਰੀ ਬੇਨਤੀ ਮੈਂ ਕਰਨੀ ਚਾਹੁੰਦਾ, ਕੱਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੋ ਜਨਰਲ ਇਜਲਾਸ ਦੀ ਚੋਣ ਹੋਈ, ਉਹਦੇ ਵਿੱਚ ਮੁੜ ਸਰਦਾਰ ਹਰਮੀਤ ਸਿੰਘ ਕਾਲਕਾ ਨੂੰ ਪ੍ਰਧਾਨ ਤੇ ਸਰਦਾਰ ਜਗਦੀਪ ਸਿੰਘ ਕਾਹਲੋਂ ਨੂੰ ਜਨਰਲ ਸਕੱਤਰ ਚੁਣਿਆ ਗਿਆ। ਮੈਂ ਉਹਨਾਂ ਨੂੰ ਵਧਾਈ ਦਿੰਦਾ। ਤੀਸਰੀ ਜਿਹੜੀ ਵਿਸ਼ੇਸ਼ ਮੈਂ ਬੇਨਤੀ ਕਰਨੀ ਚਾਹੁੰਦਾ ਸੰਗਤਾਂ ਦੇ ਨਾਲ ਕਿ ਕੱਲ ਪੰਜਾਬ ਦੀ ਵਿਜੀਲੈਂਸ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ, ਅਕਾਲੀ ਆਗੂ ਤੇ ਸਾਬਕਾ ਮਿਨਿਸਟਰ ਪੰਜਾਬ ਸਰਕਾਰ, ਬਾਦਲ ਪਰਿਵਾਰ ਦਾ ਰਿਸ਼ਤੇਦਾਰ, ਸੁਖਬੀਰ ਸਿੰਘ ਬਾਦਲ ਦਾ ਸਾਲਾ, ਜਿਸ ਤਰ੍ਹਾਂ ਉਹਦੇ ਘਰ 'ਚ ਪੁਲਿਸ ਨੇ ਦਾਖਲ ਹੋ ਕੇ ਉਹਨੂੰ ਗ੍ਰਿਫਤਾਰ ਕੀਤਾ, ਮੈਂ ਕਹਿਣਾ ਚਾਹੁੰਦਾ ਕੱਲ ਬੜੀਆਂ ਜਿਹੜੀਆਂ ਸੀਗੀਆਂ ਉਹਨਾਂ ਦੇ ਸਿਪਾਹ ਸਲਾਰਾਂ ਵੱਲੋਂ, ਉਹਨਾਂ ਦੇ ਸਾਥੀਆਂ ਦੇ ਵੱਲੋਂ, ਅਖਬਾਰਾਂ ਜਾਂ ਉਹਦੀ ਵਾਈਫ ਦੇ ਵੱਲੋਂ ਜਿਹੜੀਆਂ ਸਟੇਟਮੈਂਟਾਂ ਦਿੱਤੀਆਂ ਗਈਆਂ ਕਿ ਸਰਕਾਰ ਨੇ ਧੱਕਾ ਕੀਤਾ, ਸਰਕਾਰ ਨੇ ਧੱਕਾ ਕੀਤਾ। ਮੈਂ ਇੱਕ ਬੇਨਤੀ ਕਰਦਾ, ਜਦੋਂ ਬਾਦਲਾਂ ਦੀ ਸਰਕਾਰ ਸੀ, ਮਜੀਠੀਏ ਹੁਣੀ ਮੰਤਰੀ ਸੀ, ਉਦੋਂ ਇਹ ਧੱਕਾ ਕਰਦੇ ਰਹੇ ਸੀ, ਉਦੋਂ ਵੀ ਵਿਰੋਧ ਕੀਤਾ। ਤੇ ਅੱਜ ਜੇ ਭਗਵੰਤ ਮਾਨ ਦੀ ਸਰਕਾਰ ਨੇ ਉਹਨਾਂ ਦੇ ਕਹੇ ਅਨੁਸਾਰ ਧੱਕਾ ਕੀਤਾ, ਇਸ ਤਰ੍ਹਾਂ ਘਰ 'ਚ ਜ਼ਬਰਦਸਤੀ ਵੜ ਕੇ ਤੇ ਉਹ ਗ੍ਰਿਫਤਾਰ ਕੀਤਾ, ਅਸੀਂ ਹਰੇਕ ਧੱਕੇਸ਼ਾਹੀ ਦੀ ਨਿਖੇਧੀ ਕਰਦੇ ਹਾਂ। ਧੱਕਾ ਕੋਈ ਸਰਕਾਰ ਕਰੇ, ਸਰਕਾਰੀ ਜ਼ਬਰ ਜ਼ੁਲਮ ਦੇ ਖਿਲਾਫ ਹਾਂ, ਪਰ ਇਹ ਉਹਨਾਂ ਨੂੰ ਆਪਣੇ ਹੱਥਾਂ ਦੀਆਂ ਦਿੱਤੀਆਂ ਗੰਢਾਂ ਅੱਜ ਦੰਦਾਂ ਨਾਲ ਖੋਲ੍ਹਣੀਆਂ ਪੈ ਰਹੀਆਂ। ਮੈਂ ਕਹਿਣਾ ਚਾਹੁੰਦਾ ਬਿਕਰਮ ਸਿੰਘ ਮਜੀਠੀਆ ਜਾਂ ਅਕਾਲੀਆਂ ਨੂੰ, ਜਿਨ੍ਹਾਂ ਨੇ ਆਪਣੇ ਰਾਜ ਵਿੱਚ ਜੋ ਕੁਝ ਕੀਤਾ ਅੱਜ ਭੁੱਲ ਗਏ। ਮੈਨੂੰ ਬੜਾ ਤਰਸ ਆਇਆ, ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਨੇ ਕਿਹਾ ਵੀ ਮੇਰੇ ਮਾਤਾ 80 ਸਾਲ ਦੇ ਬਜ਼ੁਰਗ, ਉੱਥੇ ਪੁਲਿਸ ਵੜ ਗਈ, ਸਾਡੇ ਬੱਚੇ ਸੀ ਉੱਥੇ। ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਬੀਬੀ ਜੀ, ਤੁਹਾਡੇ ਪਤੀ ਦੇਵ, ਤੁਹਾਡੀ ਸਰਕਾਰ, ਤੁਹਾਡੇ ਰਿਸ਼ਤੇਦਾਰ ਜਦੋਂ ਉਹਨਾਂ ਨੇ ਵੀ ਆਹੀ ਕੁਝ ਕੀਤਾ, ਇਹਨਾਂ ਦੇ ਪਾਏ ਪੂਰਨਿਆਂ ਤੇ ਹੀ ਅੱਜ ਦੂਜੀਆਂ ਸਰਕਾਰਾਂ ਚੱਲ ਰਹੀਆਂ ਨੇ। ਉਹੀ ਪੁਲਿਸ ਹੈ ਤੁਹਾਡੇ ਹੀ, ਜਿਹਨੂੰ ਤੁਸੀਂ ਬਾਬਾ ਬੋਹੜ ਕਹਿੰਦੇ ਆ, ਉਹਨੇ ਝੂਠੇ ਪੁਲਿਸ ਮੁਕਾਬਲੇ ਬਾਬਾ ਬੂਝਾ ਸਿੰਘ ਦਾ ਮੁਕਾਬਲਾ ਬਣਾ ਕੇ ਸ਼ੁਰੂ ਕੀਤੇ ਸੀ। ਪੰਜਾਬ 'ਚ ਕਿੰਨੇ ਮੁਕਾਬਲੇ ਬਣਾਏ ਗਏ, ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ, ਇਨਸਾਫ ਮੰਗਦੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਬੇਅਦਬੀ ਕਾਂਡ ਵਾਪਰਿਆ ਤੁਹਾਡੇ, ਤੁਸੀਂ ਪ੍ਰਚਾਰਕਾਂ ਨੂੰ ਗ੍ਰਿਫਤਾਰ ਕਰ ਕਰ ਜੇਲ੍ਹਾਂ 'ਚ ਡੱਕਿਆ, ਤੁਸੀਂ ਪਾਬੰਦੀਆਂ ਲਾਈਆਂ ਆਪਣੇ ਰਾਜ ਦੇ ਵਿੱਚ।
ਔਰ ਗੁਰੂ ਘਰ ਦੇ ਦੋਖੀ ਸਵਾਂਗ ਰਚਣ ਵਾਲੇ ਨੂੰ ਤੁਸੀਂ ਪੁਸ਼ਤ ਪਨਾਹੀ ਕੀਤੀ, ਉਹਦੇ ਤੁਸੀਂ ਚੋਰ ਚਰਚਾਵਾਂ ਕਰਾਈਆਂ, ਉਹਦੇ ਡੇਰਿਆਂ ਦੀ ਰਾਖੀ ਕੀਤੀ। ਜੇ ਮੇਰੇ ਵਰਗਾ ਸਿੱਖ ਕੋਈ ਪ੍ਰਚਾਰ ਦੇ ਰਾਹ ਤੇ ਤੁਰਿਆ ਤੇ ਤੁਸੀਂ ਗ੍ਰਿਫਤਾਰੀਆਂ ਕੀਤੀਆਂ। ਆਹੀ ਕੁਛ ਤੁਹਾਡੀ ਪੁਲਿਸ ਕਰਦੀ ਰਹੀ ਤੁਹਾਡੇ ਰਾਜ 'ਚ, ਜਿਹੜਾ ਅੱਜ ਤੁਹਾਡੇ ਨਾਲ ਹੋਇਆ। ਕਹਿੰਦੇ ਆ ਕਿ ਅੱਜ ਜਦੋਂ ਆਪਣੇ ਘਰ ਲੱਗੀ ਆ ਤੇ ਉਹ ਅੱਗ ਲੱਗਦੀ ਆ, ਦੂਜੇ ਦੇ ਲੱਗੀ ਤਾਂ ਬਸੰਤਰ ਲੱਗਦੀ ਆ। ਜੱਗ ਨਾਲ ਜੋ ਕੁਝ ਬੀਤਿਆ ਤੁਹਾਡੇ ਸਾਹਮਣੇ, ਜੋ ਹੱਡੀਂ ਬੀਤਿਆ, ਮੈਂ ਉਹ ਸੰਗਤ ਨਾਲ ਸਾਂਝੇ ਕਰਨਾ ਚਾਹੁੰਦਾ। ਮੈਂ ਸੰਗਤ ਨੂੰ ਅਪੀਲ ਕਰਨੀ ਚਾਹੁੰਦਾ ਕਿ ਇਹਨਾਂ ਬਾਦਲਾਂ ਨੇ, ਮਜੀਠੀਆਂ ਨੇ ਆਹੀ ਕੁਝ ਕੀਤਾ ਜੋ ਕੁਝ ਅੱਜ ਇਹਨਾਂ ਨਾਲ ਹੋ ਰਿਹਾ। ਇਹਨਾਂ ਨੂੰ ਗੁਰਬਾਣੀ ਦੇ ਉਹ ਵਾਕ ਯਾਦ ਕਰਨੇ ਚਾਹੀਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਣੀ 'ਚ ਪਹਿਲਾਂ ਹੀ ਫੈਸਲਾ ਦੇ ਦਿੱਤਾ ਕਿ ਜੈਸਾ ਬੀਜੈ ਸੋ ਲੁਣੈ, ਜਿਹੋ ਜਿਹਾ ਬੀਜਿਆ ਵੱਢਣਾ ਪੈਣਾ। ਪੰਜਾਬ ਦੀ ਹੈ ਕੋਈ ਜੇਲ੍ਹ ਜਿਹੜੀ ਸਾਨੂੰ ਨਹੀਂ ਦਿਖਾਈ? ਕੀ ਕਸੂਰ ਸੀ? ਅਸੀਂ ਪ੍ਰਚਾਰ ਕਰਦੇ ਸੀ ਧਰਮ ਦਾ, ਅਸੀਂ ਪਖੰਡਵਾਦ ਦਾ ਵਿਰੋਧ ਕਰਦੇ ਸੀ, ਅੰਮ੍ਰਿਤ ਸੰਚਾਰ ਕਰਦੇ ਸੀ, ਤੁਸੀਂ ਸਾਡੇ ਤੇ ਪਾਬੰਦੀਆਂ ਲਾਈਆਂ। ਮੈਂ ਇੱਕ ਦੋ ਫੋਟੋਆਂ ਵੀ ਸਾਂਝੀਆਂ ਕਰੂੰਗਾ। ਅੱਜ ਮੈਨੂੰ ਬਿਕਰਮ ਸਿੰਘ ਮਜੀਠੀਆ ਦੇ ਬੱਚਿਆਂ ਦੀ ਤਸਵੀਰ ਵੇਖ ਕੇ ਯਾਦ ਵੀ ਮੇਰਾ ਤਾਂ ਬੱਚਾ ਉਦੋਂ ਇਹਦੋਂ ਵੀ ਛੋਟਾ ਸੀ, ਕੁਰਬਾਨ ਸਿੰਘ, ਜਦੋਂ ਮਾਂ ਦੀ ਕੁੱਛੜ ਚੜ੍ਹ ਕੇ ਉਹ ਤਰੀਕਾਂ ਤੇ ਆਉਂਦਾ ਸੀ ਤੇ ਜੇਲ੍ਹ 'ਚ ਮੁਲਾਕਾਤਾਂ ਲਈ ਆਉਂਦਾ ਸੀਗਾ। ਜਦੋਂ ਮੇਰੇ ਨਾਲ ਜਾਂਦਿਆਂ ਸਾਡੀਆਂ ਗੱਡੀਆਂ ਨੂੰ ਘੇਰ ਲਿਆ ਜਾਂਦਾ ਸੀਗਾ ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ ਦੇ ਇਸ਼ਾਰਿਆਂ ਤੇ, ਤੇ ਸਾਨੂੰ ਉੱਥੋਂ ਗ੍ਰਿਫਤਾਰ ਕਰਕੇ ਉਹਨਾਂ ਦੀ ਹਾਜ਼ਰੀ 'ਚ ਲੈ ਜਾਂਦੇ ਸੀ। ਬੱਚਿਆਂ ਦੇ ਸਾਹਮਣੇ ਬੱਚੇ ਵੇਖਦੇ ਸੀ। ਕਸੂਰ ਕੀ ਸੀ? ਧਰਮ ਦਾ ਪ੍ਰਚਾਰ, ਧਰਮ ਦੇ ਪ੍ਰਚਾਰ ਤੇ ਰੋਕ। ਅਸੀਂ ਸਾਡੇ ਗੁਰਦੁਆਰਿਆਂ ਦੇ ਉੱਤੇ ਕਬਜ਼ੇ ਕੀਤੇ। ਕੋਟ ਸ਼ਮੀਰ ਗੁਰਦੁਆਰਾ ਜੰਡਾਲੀ ਸਰਸਾ ਅੱਧੀ ਰਾਤ ਨੂੰ ਚੱਕਿਆ, ਤਿੰਨ ਜ਼ਿਲ੍ਹਿਆਂ ਦੀ ਪੁਲਿਸ, 35-40 ਗੱਡੀਆਂ, ਦੋ ਐਸਐਸਪੀ ਹਾਜ਼ਰ ਸੀਗੇ ਮਾਨਸਾ ਤੇ ਫਰੀਦਕੋਟ ਦਾ, ਭੁਪਿੰਦਰ ਸਿੰਘ ਖੱਟੜਾ ਐਸਐਸਪੀ ਮਾਨਸਾ, ਸੁਰਜੀਤ ਸਿੰਘ ਕਾਹਲੋਂ ਫਰੀਦਕੋਟ, ਉਹਨਾਂ ਦੀ ਅਗਵਾਈ 'ਚ ਪੁਲਿਸ ਫੋਰਸਾਂ ਨਾਲ ਬਠਿੰਡੇ ਦੀ ਫੋਰਸ, ਬਠਿੰਡੇ ਦਾ ਐਸਐਸਪੀ ਨਾਲ ਨਹੀਂ ਸੀ ਆਇਆ ਉਦੋਂ, ਗੁਰਪ੍ਰੀਤ ਸਿੰਘ ਭੁੱਲਰ ਸੀ ਉੱਥੇ। ਸਾਨੂੰ ਅੱਧੀ ਰਾਤ ਨੂੰ ਗ੍ਰਿਫਤਾਰ ਕਰਕੇ ਫਰੀਦਕੋਟ ਲੈ ਗਏ। ਮੇਰੇ ਸਾਥੀਆਂ ਨੂੰ ਵੀ, ਗੁਰੂ ਕੇ ਲੰਗਰ 'ਚ ਸੇਵਾ ਕਰਨ ਵਾਲੇ, ਦਰਬਾਰ 'ਚ ਸੇਵਾ ਕਰਨ ਵਾਲੇ ਗ੍ਰੰਥੀ ਸਿੰਘਾਂ ਨੂੰ, ਸਾਡੇ ਜੁੱਤੀਆਂ ਜੋੜੇ ਵੀ, ਤੁਹਾਡੇ ਤਾਂ ਜੇ ਜੁੱਤੀਆਂ ਜੋੜੇ ਨਹੀਂ ਚੱਕੇ ਵਿਜੀਲੈਂਸ ਨੇ, ਸਾਡੇ ਤਾਂ ਜੁੱਤੀਆਂ ਜੋੜੇ ਵੀ ਟਰੰਕਾਂ 'ਚ ਪਾ ਕੇ ਲੈ ਗਏ ਸੀ। ਤੇ ਸਾਡੇ ਤੇ ਮੁਕੱਦਮੇ ਤੇ 1.75 ਮਹੀਨੇ ਮੈਨੂੰ ਫਰੀਦਕੋਟ ਦੀ ਜੇਲ੍ਹ 'ਚ ਬੰਦ ਰੱਖਿਆ। ਕਸੂਰ ਕੀ ਹੈ? ਹਰਿਆਣਾ ਕਮੇਟੀ ਕਿਉਂ ਬਣਾਈ ਹੈ? ਹਰਿਆਣਾ ਕਮੇਟੀ ਹਰਿਆਣਾ ਸਰਕਾਰ ਨੇ ਬਣਾਈ ਸੀ। ਗੁਰਦੁਆਰਿਆਂ ਦਾ ਪ੍ਰਬੰਧ ਕਿਉਂ ਲਿਆ? ਚੀਕੇ ਗੁਰਦੁਆਰੇ ਦਾ ਪ੍ਰਬੰਧ ਲਿਆ ਸੀਗਾ। ਸਾਡੀਆਂ ਗੱਡੀਆਂ ਟੋਜਨ ਕਰਕੇ ਲੈ ਗਏ, ਲਵਾਰਸ ਖੜੀਆਂ ਦਿਖਾ ਕੇ ਉਹਨਾਂ 'ਚ AK-47 ਦੇ ਰੌਂਦ ਪਾਏ। ਤੁਹਾਡੇ ਤੇ ਤਾਂ ਜੇ ਵਿਜੀਲੈਂਸ ਨੇ AK-47 ਦੇ ਰੌਂਦ ਨਹੀਂ ਪਾਏ, ਤੁਸੀਂ ਤਾਂ AK-47 ਦੇ ਰੌਂਦ ਪਾਉਂਦੇ ਰਹੇ ਆ।
ਝੂਠੇ ਮੁਕੱਦਮੇ ਸਾਡੇ ਕਿੰਨੇ ਫੇਸ ਕੀਤੇ, 751 ਦੀਆਂ ਜ਼ਮਾਨਤਾਂ ਵੀ ਹਾਈ ਕੋਰਟ 'ਚੋਂ ਹੋਈਆਂ। ਭੀਖੀ ਕੀਰਤਨ ਦਰਬਾਰ ਨੂੰ ਚੱਲੇ ਸੀ, ਦੋ ਦੀਵਾਨ ਲੱਗ ਗਏ, ਤੀਜੇ ਤੇ ਜਾ ਰਹੇ, ਅੰਮ੍ਰਿਤ ਸੰਚਾਰ ਹੋਣਾ ਸੀਗਾ, ਤੁਸੀਂ ਕੋਟ ਸ਼ਮੀਰ ਗੁਰਦੁਆਰੇ ਦੇ ਬਾਹਰ ਨਿਕਲਦੇ ਹੀ ਗ੍ਰਿਫਤਾਰ ਕਰ ਲਿਆ। ਕੇਸਰ ਸਿੰਘ ਡੀਐਸਪੀ, ਇੱਕ ਭਾਰਦਵਾਜ ਔਰ ਇੱਕ ਡੀਐਸਪੀ ਬਲਜੀਤ ਸਿੰਘ ਮੇਰੇ ਪਿੰਡ ਦਾ ਹੀ ਸੀਗਾ, ਤੁਸੀਂ ਸਾਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਤੇ ਲੈ ਗਏ ਆਪਣਾ ਜਿਹੜਾ ਥਾਣਾ ਸੀਗਾ ਤੁਹਾਡਾ ਆਪਣਾ ਜਿਹੜਾ ਹੈ ਕੁਸਲਾ, ਕੁਸਲਾ ਪਹਿਲਾਂ ਰੈਸਟ ਹਾਊਸ, ਫਿਰ ਉਸ ਤੋਂ ਬਾਅਦ ਥਾਣਾ ਜਿਹੜਾ ਸੀ ਨੇੜੇ ਜੌੜਕੀਆਂ, ਜੌੜਕੀਆਂ ਥਾਣੇ 'ਚ, ਫਿਰ ਰਾਤ ਨੂੰ ਫਿਰੋਜ਼ਪੁਰ ਜੇਲ੍ਹ। ਤੁਸੀਂ ਸਾਡੇ ਤੇ ਇੰਨਾ ਜ਼ਬਰ ਤੇ ਜ਼ੁਲਮ ਕੀਤਾ। ਪੰਜਾਬ ਦੀ ਕਿਹੜੀ ਜੇਲ੍ਹ ਜਿਹੜੀ ਮੈਨੂੰ ਨਹੀਂ ਦਿਖਾਈ ਧਰਮ ਪ੍ਰਚਾਰ ਤੇ ਪਾਬੰਦੀ ਨਾਲ? ਬਠਿੰਡਾ ਜੇਲ੍ਹ, ਫਰੀਦਕੋਟ ਜੇਲ੍ਹ, ਫਿਰੋਜ਼ਪੁਰ ਜੇਲ੍ਹ, ਕਪੂਰਥਲਾ ਜੇਲ੍ਹ, ਹੁਸ਼ਿਆਰਪੁਰ ਜੇਲ੍ਹ, ਗੁਰਦਾਸਪੁਰ ਜੇਲ੍ਹ ਔਰ ਇਧਰ ਹਰਿਆਣੇ ਦੀ ਹਿਸਾਰ ਜੇਲ੍ਹ। ਜਦੋਂ ਤੁਸੀਂ ਮੈਨੂੰ ਲੰਡਨ ਤੋਂ ਆਏ ਨੂੰ ਅੰਮ੍ਰਿਤਸਰ ਗ੍ਰਿਫਤਾਰ ਕਰਕੇ ਤੇ ਇਧਰ ਭਿਜਵਾ ਦਿੱਤਾ ਸੀਗਾ ਹਿਸਾਰ ਦੀ ਜੇਲ੍ਹ 'ਚ। ਕਸੂਰ ਕੀ ਹੈ? ਹਰਿਆਣਾ ਕਮੇਟੀ ਕਿਉਂ ਬਣਾਈ ਹੈ? ਕਸੂਰ ਕੀ ਹੈ? ਸਰਸੇ ਵਾਲੇ ਦਾ ਵਿਰੋਧ ਕਿਉਂ ਕਰਦੇ ਆ? ਅਸੀਂ ਡਾਕਾ ਮਾਰਿਆ ਸੀ ਕਿਤੇ? ਅਸੀਂ ਕਿਸੇ ਦਾ ਕਤਲ ਕੀਤਾ ਸੀਗਾ? ਸਾਨੂੰ ਵੀ ਗ੍ਰਿਫਤਾਰ ਤੁਸੀਂ, ਇਹ ਤੁਹਾਡੀਆਂ ਹੁਣ ਆਪਣੇ ਹੱਥਾਂ ਦੀਆਂ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈ ਰਹੀਆਂ। ਮੈਂ ਕਹਿਣਾ ਚਾਹੁੰਦਾ, ਅੱਜ ਮੈਨੂੰ ਹਮਦਰਦੀ ਆ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਦੇ ਨਾਲ ਕਿ ਉਹਨੇ ਆਪਣਾ ਦੁੱਖ ਦਰਦ ਉਹਦਾ ਛਲਕਿਆ, ਪਰ ਉਹਨੂੰ ਦੇਖਣਾ ਚਾਹੀਦਾ ਕਿ ਇਹਨਾਂ ਦੇ ਰਾਜ 'ਚ ਕੀ ਕੁਝ ਹੁੰਦਾ ਰਿਹਾ। ਮੈਂ ਫੋਟੋਆਂ ਵੀ ਸਾਂਝੀਆਂ ਕਰੂੰਗਾ ਕਿ ਜਦੋਂ ਸਿਖਰ ਦੁਪਹਿਰਾ ਜੇਠ ਹਾੜ੍ਹ ਦਾ ਮਹੀਨਾ ਹੁੰਦਾ ਸੀਗਾ, ਸਿਖਰ ਦੀ ਗਰਮੀ ਹੁੰਦੀ ਸੀ ਤੇ 1.5-2 ਸਾਲ ਦਾ ਮੇਰਾ ਪੁੱਤਰ ਆ ਕੇ ਤਰੀਕ ਤੇ ਬਾਹਰ ਸੰਗਤਾਂ ਦੇ ਨਾਲ ਖੜਾ ਹੁੰਦਾ ਸੀ, ਜਾਂ ਫਰੀਦਕੋਟ ਜੇਲ੍ਹ ਦੇ ਬਾਹਰ ਮੁਲਾਕਾਤ ਲਈ ਖੜਾ ਹੁੰਦਾ ਸੀ, ਜਾਂ ਜਦੋਂ ਕਾਰ ਵਿੱਚ ਕਿਤੇ ਨਾਲ ਜਾ ਰਹੇ ਤੇ ਉਹਨਾਂ ਨੂੰ, ਮੇਰੇ ਸਾਥੀ ਸਿੰਘਾਂ ਨੂੰ, ਛੋਟੀ ਛੋਟੀ ਉਮਰ ਦੇ ਕੀਰਤਨ ਕਰਨ ਵਾਲੇ ਸਾਥੀ ਸਿੰਘਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ। ਗੁਰੂ ਕੇ ਲੰਗਰ ਦੀ ਸੇਵਾ ਕਰਨ ਵਾਲਿਆਂ ਨੂੰ, ਮੇਰੇ ਸਾਥੀਆਂ ਨੂੰ ਫੜ ਫੜ ਜੇਲ੍ਹਾਂ 'ਚ ਡੱਕਿਆ। ਹੱਥਾਂ ਦੀਆਂ ਦਿੱਤੀਆਂ ਹੁਣ ਦੰਦਾਂ ਨਾਲ ਖੋਲ੍ਹਣੀਆਂ ਪੈ ਰਹੀਆਂ। ਇਹ ਹਿਸਾਬ ਕਿਤਾਬ ਹੀ ਹੋ ਰਿਹਾ, ਜੈਸਾ ਬੀਜਾ ਸੋ ਲਣਾ, ਜੋ ਬੀਜਿਆ ਵੱਢਣਾ ਪੈ ਰਿਹਾ। ਇਹ ਗੁਰਬਾਣੀ ਦੇ ਬਚਨ। ਜਦੋਂ ਆਪਣੇ ਲੱਗਦੀ ਉਦੋਂ ਹੀ ਅੱਗ ਲੱਗਦੀ ਹੈ, ਦੂਜੇ ਦੇ ਤਾਂ ਬਸੰਤਰ ਲੱਗਦੀ ਹੈ। ਅੱਜ ਜੋ ਬਿਕਰਮ ਸਿੰਘ ਮਜੀਠੀਆ, ਇਹਨਾਂ ਦੇ ਕੀਤੇ ਗੁਨਾਹ ਜਿਹੜੇ ਇਹਨਾਂ ਨੂੰ ਭੁਗਤਣੇ ਪੈ ਰਹੇ, ਜੋ ਇਹਨਾਂ ਨੇ ਆਪਣੇ ਰਾਜ ਭਾਗ 'ਚ ਕੀਤੇ, ਇਹ ਤਾਂ ਸੁਖਬੀਰ ਸਿੰਘ ਬਾਦਲ ਨੂੰ ਵੀ ਭੁਗਤਣੇ ਪੈਣਗੇ। ਮੈਂ ਕਹਿਣਾ ਚਾਹੁੰਦਾ, ਉਹਨੂੰ ਵੀ ਤਿਆਰੀ ਰੱਖਣੀ ਚਾਹੀਦੀ ਹੈ। ਹੋ ਸਕਦਾ ਉਹਨੂੰ ਵੀ ਇਸ ਰਾਹ ਤੇ ਤੁਰਨਾ ਪਵੇ, ਕਿਉਂਕਿ ਤਿਆਰੀ ਰੱਖਣੀ ਚਾਹੀਦੀ ਹੈ, ਉਹਨੂੰ ਆਪਦਾ ਬੋਰੀ ਬਿਸਤਰਾ ਬੰਨ੍ਹ ਕੇ ਰੱਖਣਾ ਚਾਹੀਦਾ। ਪਤਾ ਨਹੀਂ ਕਿਹੜੀ ਸਰਕਾਰ, ਜਦੋਂ ਸਰਕਾਰ ਇਸ ਰਾਹ ਤੇ ਤੁਰੀ ਹੈ ਤਾਂ ਭਾਵੇਂ ਕਿ ਅਸੀਂ ਜ਼ਬਰ ਜ਼ੁਲਮ ਦੇ ਖਿਲਾਫ, ਕਿਸੇ ਨਾਲ ਅਨਿਆਂ ਨਹੀਂ ਹੋਣਾ ਚਾਹੀਦਾ, ਪਰ ਨਿਆਂ ਤਾਂ ਜਿਹੜਾ ਬੀਜਿਆ ਜਾਂ ਉਹ ਵੱਢਣਾ ਹੀ ਪੈਣਾ ਵਾ।
ਤੁਸੀਂ ਤਾਂ ਸਾਲਟਾਂ ਪਾਉਂਦੇ ਰਹੇ, AK-47 ਦੇ ਰੌਂਦ ਪਾਉਂਦੇ ਰਹੇ, ਝੂਠੇ ਮੁਕੱਦਮੇ, ਟੋਚਨ ਕਰਕੇ ਗੱਡੀਆਂ ਨੂੰ ਗੁਰਦੁਆਰਿਆਂ ਤੇ ਕਬਜ਼ੇ ਕੀਤੇ ਤੁਸੀਂ। ਤੇ ਅੱਜ ਹੁਣ ਚੀਕਾਂ ਕਿਉਂ ਮਾਰਦੇ ਹੋ? ਹੁਣ ਭੁਗਤੋ। ਮੈਂ ਸੰਗਤਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਬਾਦਲ ਮਜੀਠੀਏ ਇਹਨਾਂ ਜੋ ਕੁਝ ਕੀਤਾ ਅੱਜ ਇਹਨਾਂ ਨੂੰ ਭੁਗਤਣਾ ਪੈ ਰਿਹਾ, ਇਹਨਾਂ ਦਾ ਹਿਸਾਬ ਕਿਤਾਬ ਜਿਹੜਾ ਹੋ ਰਿਹਾ ਵਾ, ਔਰ ਇਹਨਾਂ ਨੂੰ ਹੁਣ ਉਹ ਜੋ ਇਹਨਾਂ ਨੇ ਬੀਜਿਆ ਉਹਨੂੰ ਵੱਢਣਾ ਚਾਹੀਦਾ। ਔਰ ਸੰਗਤਾਂ ਨੂੰ ਸੁਚੇਤ, ਔਰ ਮੈਂ ਇਹਨਾਂ ਦੇ ਜਿਹੜੇ ਆ ਟੁਕੜ ਬੋਚ ਆ, ਜਿਹੜੇ ਚੱਪਲੀ ਝਾੜ ਆ, ਸਿਪਾਹ ਸਲਾਰ ਇਹਨਾਂ ਦੇ ਜਿਹੜੇ ਕਮੈਂਟਾਂ ਦੇ ਵਿੱਚ, ਮੈਂ ਸਾਰਿਆਂ ਨੂੰ ਚੈਲੰਜ ਕਰਦਾ, ਜਿੱਥੇ ਮਰਜ਼ੀ ਬੈਠ ਕੇ ਗੱਲਬਾਤ, ਚਾਹੇ ਟੀਵੀ ਚੈਨਲ ਤੇ ਚਾਹੇ ਉੱਦਾਂ ਬਹਿ ਕੇ ਜਿੱਥੇ ਮਰਜ਼ੀ ਗੱਲ ਕਰ ਲਓ, ਇਹ ਦੁੱਧ ਧੋਤੇ ਨਹੀਂ। ਇਹਨਾਂ ਨੇ ਜੋ ਕੁਝ ਕੀਤਾ ਅੱਜ ਭੁਗਤਣਾ ਪੈ ਰਿਹਾ ਔਰ ਖੁਦ ਮੰਨੇ ਆ। ਮੈਨੂੰ ਇੱਕ ਧਾਰਮਿਕ ਸਥਾਨ ਤੇ ਸੁਖਬੀਰ ਸਿੰਘ ਬਾਦਲ ਮਿਲਿਆ ਤੇ ਉੱਥੇ ਗੱਲਬਾਤ ਚੱਲੀ, ਕਹਿਣ ਲੱਗਿਆ, ਕਹਿੰਦੇ ਇਹ ਮੈਂ ਪੁਲਿਸ ਨੂੰ ਕਿਹਾ ਕਿਸੇ ਨਾਲ ਜ਼ਿਆਦਤੀ ਨਹੀਂ ਹੋਣੀ ਚਾਹੀਦੀ, ਤੇ ਮੈਂ ਕਿਹਾ ਮੇਰੇ ਨਾਲ ਤਾਂ ਤੇਰੇ ਰਾਜ 'ਚ ਇੰਨੀਆਂ ਜ਼ਿਆਦਤੀਆਂ ਹੋਈਆਂ ਇੰਨੇ ਥਾਵਾਂ ਤੇ। ਉਹ ਕਹਿੰਦਾ ਉਹ ਤਾਂ ਮੈਂ ਮੁਕੱਦਮੇ ਪਵਾਉਂਦਾ ਸੀ ਤੁਹਾਡੇ ਤੇ, ਤੁਸੀਂ ਸਾਡੀ ਗੱਲ ਨਹੀਂ ਮੰਨਦੇ, ਤੁਸੀਂ ਸਾਡਾ ਸਮਰਥਨ ਨਹੀਂ ਕਰਦੇ, ਤੁਸੀਂ ਸਾਡੇ ਕਹੇ ਤੇ ਡੇਰੇ ਵਾਲੇ ਦਾ ਵਿਰੋਧ ਕਰਨੋਂ ਨਹੀਂ ਹਟਦੇ। ਕਹਿੰਦਾ ਉਹ ਤਾਂ ਮੈਂ ਪਵਾਏ ਸੀ ਮੁਕੱਦਮੇ। ਮੇਰੇ ਨਾਲ ਜਿੱਥੇ ਮਰਜ਼ੀ ਸੁਖਬੀਰ ਸਿੰਘ ਬਾਦਲ ਨੂੰ ਬਿਠਾ ਲਿਓ, ਮੈਂ ਹਰ ਗੱਲ ਦਾ ਜਵਾਬ ਦਊਂ। ਬਿਕਰਮ ਸਿੰਘ ਮਜੀਠੀਏ ਨੂੰ ਬਿਠਾ ਲਿਓ, ਜਵਾਬ ਦਊਂਗਾ। ਆਹ ਜਿਹੜੇ ਟੁਕੜ ਬੋਝ ਇਹਨਾਂ ਦਾ ਮੈਂ ਜਵਾਬ ਨਹੀਂ ਦਿੰਦਾ ਵੀ ਜਿਹੜੇ ਐਵੇਂ ਚੱਪਲੀ ਝਾੜ ਆ, ਜਿਹੜੇ ਅੰਨ੍ਹੇ ਭਗਤ ਆ, ਜਿਹੜੀਆਂ ਭੇਡਾਂ ਨੇ, ਉਹਨਾਂ ਨੂੰ ਮੈਂ ਜਵਾਬ ਨਹੀਂ ਦਿੰਦਾ। ਪਰ ਅੱਜ ਇਹਨਾਂ ਨੂੰ ਆਪਣਾ ਕੀਤਾ ਭੁਗਤਣਾ ਪੈ ਰਿਹਾ। ਸੋ ਸੰਗਤ ਨੂੰ ਮੈਂ ਬੇਨਤੀ ਕਰਦਾ ਤੇ ਮੌਜੂਦਾ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਜੋ ਹੈਗਾ ਉਹ ਕੀਤਾ ਜਾਵੇ, ਵੱਧ ਤੁਸੀਂ ਵੀ ਨਾ ਕਰਿਓ, ਨਹੀਂ ਤੇ ਇਹ ਦਿਨ ਤੁਹਾਨੂੰ ਵੀ ਭੁਗਤਣੇ ਪੈਣੇ ਆ। ਜੇ ਤੁਸੀਂ ਵਾਧਾ ਕਰੋਗੇ, ਇਹ ਦਿਨ ਗਾਂਹ ਗਾਂਹ ਜਿਹੜੇ ਤੁਸੀਂ ਬੀਜੇ, ਜਿਹੜਾ ਉਹਨਾਂ ਬੀਜਿਆ ਉਹ ਵੱਢ ਰਹੇ ਆ, ਜਿਹੜਾ ਤੁਸੀਂ ਬੀਜੋਗੇ ਉਹ ਤੁਹਾਨੂੰ ਵੱਢਣਾ ਪੈਣਾ। ਸੋ ਸੰਗਤਾਂ ਨੂੰ ਸੁਚੇਤ ਹੋਣ ਦੀ ਲੋੜ ਆ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।